ਉਹ ਕਹਿੰਦੀ, ਤੂੰ ਜਾ, ਕਿਸੇ ਦੇ ਪੈਰ ਨਹੀਂ ਵੇਖੀਦੇ ਹੁੰਦੇ। ਇਹ ਤਾਂ ਲੀਰਾਂ ਦੀ ਖੁੱਦੋ ਆ, ਜੇ ਤਾਂ ਆਪਾਂ ਫਰੋਲ ਲਈ ਤਾਂ ਰੰਗ ਬਰੰਗੀਆਂ ਨਿਕਲਣਗੀਆਂ, ਤੂੰ ਕਾਕਾ ਜਾ। ਕਹਿੰਦਾ, ਨਹੀਂ, ਪੁੱਛ ਕੇ ਜਾਊਂ।
ਅੱਛਾ।
ਕਹਿੰਦੀ, ਤੇਰਾ ਸੰਜੋਗ, ਮੈਂ ਹੁਣੇ ਚਿੱਠੀ ਲਿਖੀ ਐ, ਹੋ ਜਾਂਦੀ ਤਰੀ, ਫੜ ਲਾ।
ਹਾਂ।
ਤੇਰਾ ਸੰਜੋਗ ਤੇਰੀ ਭੈਣ ਨਾਲ ਹੋਣਾ।
ਅੱਛਾ।
ਜਦੋਂ ਭੈਣ ਨਾਲ ਕਿਹਾ, ਉਹਨੇ ਚਿੱਠੀ ਸਣੇ ਕੱਪੜੀ ਮਾਰੀ ਛਾਲ ਤੇ ਚਿੱਠੀ ਫੜ ਲਈ।
ਠੀਕ ਹੈ।
ਪੜ੍ਹਿਆ, ਉਹੀ ਗੱਲ ਲਿਖੀ ਵੀ।
ਹਾਂ।
ਜਦੋਂ ਘਰੇ ਆਇਆ ਤੇ ਢਿੱਲਾ ਹੋ ਕੇ ਬਹਿ ਗਿਆ। ਰਾਜੇ ਨੇ ਵੀ ਪੁੱਛਿਆ, ਰਾਣੀ ਨੇ ਵੀ ਪੁੱਛਿਆ ਵੀ ਕੀ ਗੱਲ, ਲੜਿਆ ਬੋਲਿਆ? ਉਹ ਕਹਿੰਦਾ, ਇੱਕ ਨਦੀ ਕਿਨਾਰੇ ਮਾਈ ਖੜ੍ਹੀ ਐ, ਉਹ ਕਹਿੰਦੀ ਮੈਂ ਸੰਜੋਗ ਵਿਯੋਗ ਲਿਖਦੀ ਤੇ ਮੈਂ ਉਹਨੂੰ ਲਿਆ ਪੁੱਛ। ਉਹ ਕਹਿੰਦੀ ਤੇਰਾ ਸੰਜੋਗ ਤੇਰੀ ਭੈਣ ਨਾਲ ਹੋਊ। ਉਹ ਕਹਿੰਦੇ ਆਪਣੇ ਤਾਂ ਕੁੜੀ ਨਹੀਂ, ਐਵੇਂ ਬੁੜ੍ਹੀ ਮਾਰਦੀ ਆ, ਤੈਨੂੰ ਭਕਾਤਾ। ਚਲੋ ਜੀ, ਉਹਨਾਂ ਨੇ ਪੜ੍ਹਨ ਲਾਤਾ ਹੋਰ ਸ਼ਹਿਰ, ਜਿਵੇਂ ਨਾਭਾ, ਪਟਿਆਲਾ।
ਹਾਂ।
ਉਹ ਸ਼ਹਿਰ ਸੀ ਨਦੀ ਤੇ।
ਅੱਛਾ ਜੀ।
ਜਿੱਥੇ ਉਹ ਪੜ੍ਹਨ ਲੱਗਾ। ਐਸੀ ਕੁਦਰਤ ਨੇ ਖੇਡ ਖੇਡੀ ਤੇ ਰਾਜੇ ਦੇ ਘਰ ਕੁੜੀ ਹੋ ਗਈ। ਰਾਜਾ ਕਹਿੰਦਾ ਵੀ ਮਾਰ ਦਈਏ। ਉਹ ਕਹਿੰਦੀ ਵੀ ਚੱਲ ਆਪਾਂ ਕਾਹਨੂੰ ਮਾਰਨੀ ਇਹ, ਜੇ ਇਹਦੀ ਵਧੀ ਹੋਈ, ਕੋਈ ਜਿਹਦੇ ਨਾ ਹੋਇਆ ਉਹ ਫੜ ਲੂਗਾ ਤੇ ਪਾਲ ਲੂਗਾ, ਇਹਦੀ ਜੱਗ ਦੇ ਵਿੱਚ ਜ਼ਿੰਦਗੀ ਰਹਿ ਜੂਗੀ। ਉਹਨਾਂ ਨੇ ਕੱਪੜਿਆਂ 'ਚ ਵਲੇਟ ਕੇ ਤੇ ਤੁਲਾ ਬਣਾ ਲਿਆ।
ਅੱਛਾ ਜੀ।
ਤੁਲੇ ਤੇ ਪਾ ਕੇ ਤੇ ਨਦੀ 'ਚ ਤਾਰਤੀ।
ਠੀਕ ਹੈ ਜੀ।
ਹੁਣ ਤਰੀ ਜਾਂਦੀ ਹੈ। ਜਦੋਂ ਉਹ ਸ਼ਹਿਰ ਦੇ ਨੇੜੇ ਗਈ ਜਿੱਥੇ ਉਹ ਲੜਕਾ ਪੜ੍ਹਦਾ ਸੀ, ਧੋਬੀ ਲੀੜੇ ਧੋਂਦੇ ਹੁੰਦੇ ਸੀ।
ਅੱਛਾ ਜੀ।
ਉਹਨਾਂ ਦੇ ਔਲਾਦ ਹੈ ਨਹੀਂ ਸੀ, ਬੇਔਲਾਦੇ ਸੀ। ਅਖੇ ਜਿਸ ਕੋ ਰੱਖੇ ਸਾਈਆਂ, ਮਾਰ ਸਕੇ ਨਾ ਕੋਏ। ਹੌਲੀ ਹੌਲੀ ਹਵਾ ਦੇ ਨਾਲ ਜਿੱਧਰ ਨੂੰ ਕੱਪੜੇ ਧੋਂਦੇ ਸੀ ਤੇ ਉਧਰ ਨੂੰ ਤੁਲਾ ਤੁਰ ਪਿਆ। ਉਹਨਾਂ ਦੇ ਹੱਥ ਦੇ ਨੇੜੇ ਜਾ ਵੜਿਆ। ਧੋਬਣ ਕਹਿੰਦੀ, ਜੇ ਤਾਂ ਫੜਦੇ ਆ ਤਾਂ ਵੀ ਕੋਹੜੀ ਆ ਵੀ ਪਤਾ ਨਹੀਂ ਕੀ ਆ, ਤੇ ਜੇ ਛੱਡਦੇ ਕਲੰਕੀ ਆ। ਚਲੋ ਵੇਖੀ ਜਾਊ। ਉਹਨਾਂ ਨੇ ਤੁਲਾ ਫੜ ਲਿਆ। ਫੜ ਕੇ ਜਦੋਂ ਫਰੋਲਿਆ ਤੇ ਵਿੱਚ ਉਹ ਲੜਕੀ, ਬਹੁਤ ਸ਼ਕਲ ਰਾਜੇ ਦੀ ਲੜਕੀ ਸੀ। ਕਹਿੰਦੇ ਵੀ ਵਾਹ, ਤਾਂ ਪਰਮਾਤਮਾ ਨੇ ਪਲੀ ਪਲਾਈ ਦੇਤੀ। ਪਾਲਣਾ ਸ਼ੁਰੂ ਕਰਤੀ। ਪਲਦੀ ਰਹੀ, ਪਲਦੀ ਰਹੀ, ਜਦੋਂ ਪੜ੍ਹਨ ਯੋਗ ਹੋਈ ਤੇ ਸਕੂਲ ਲਾਤੀ। ਜਦੋਂ ਸਕੂਲ ਲਾਤੀ ਤੇ ਮੁੰਡਾ ਤੇ ਕੁੜੀ ਉਹ ਬਾਜ਼ਾਰ 'ਚ ਇਕੱਠੇ ਹੋਇਆ ਕਰਨ, ਜਿਵੇਂ ਤੂੰ ਮੇਰੇ ਕੋਲ ਦੀ ਲੰਘ ਗਿਆ, ਮੈਂ ਤੇਰੇ ਕੋਲ ਦੀ ਲੰਘ ਗਿਆ। ਮੁੰਡੇ ਨੇ ਅੱਖ ਰੱਖ ਲਈ ਉਹਦੇ ਤੇ।
ਜਦੋਂ ਅੱਖ ਰੱਖ ਲਈ ਵੀ ਹੋਵੇ ਨਾ ਤਾਂ ਇਹਦੇ ਨਾਲ ਵਿਆਹ ਕਰ ਹੋਵੇ ਨਾ, ਇੰਨੀ ਸ਼ਕਲ। ਇੱਕ ਦਿਨ ਉਹਨੂੰ ਬਾਜ਼ਾਰ 'ਚ ਖੜ੍ਹਿਆ ਕੇ ਕਹਿਣ ਲੱਗਾ ਵੀ ਕੁੜੀਏ, ਤੂੰ ਕਿਹਦੀ ਕੁੜੀ ਐ? ਉਹ ਕਹਿਣ ਲੱਗੀ ਵੀ ਮੈਂ ਧੋਬੀਆਂ ਦੀ ਕੁੜੀ ਐ। ਉਹ ਕਹਿੰਦਾ, ਭਲਾ ਤੂੰ ਕਿਸੇ ਦੀ ਵੀ ਹੋਵੇਂ, ਜੇ ਤੇਰਾ ਮਨ ਚਾਹਵੇ ਤਾਂ ਮੇਰੇ ਨਾਲ ਵਿਆਹ ਕਰਾ ਲੇਂਗੀ? ਉਹ ਕਹਿੰਦੀ, ਨਾ, ਮਾਂ ਪਿਓ ਨੂੰ ਪੁੱਛ ਕੇ। ਉਹ ਲੜਕੀ ਨੇ ਜਾ ਕੇ ਘਰੇ ਗੱਲ ਕੀਤੀ ਵੀ ਐ ਮੁੰਡਾ ਰਾਜੇ ਦਾ, ਮੇਰੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ, ਜੇ ਤੁਸੀਂ ਕਹੋ ਤਾਂ ਮੈਂ ਕਰਾ ਲਾਂ, ਜੇ ਨਾ ਕਹੋਗੇ ਤਾਂ ਨਹੀਂ ਕਰਾਉਂਦੀ।
ਠੀਕ ਹੈ ਜੀ।
ਉਹਨਾਂ ਨੇ ਸੋਚਿਆ ਵੀ ਰਾਜੇ ਦੇ ਘਰੇ ਜਾ ਵੜੂਗੀ, ਇੱਥੇ ਕੋਈ ਭੁੱਖ ਨੰਗ ਦੇ ਘੁਲੂਗੀ ਤੇ ਰਾਣੀ ਬਣ ਜੂਗੀ। ਉਹਨਾਂ ਨੇ ਹਾਂ ਕਹਿਤੀ।
ਅੱਛਾ ਜੀ।
ਜਦੋਂ ਹਾਂ ਕਹਿਤੀ ਤੇ ਵਿਆਹ ਹੋ ਗਿਆ। ਉੱਥੇ ਮਕਾਨ ਲੈ ਲਿਆ ਉਸੇ ਸ਼ਹਿਰ ਹੀ। ਕੁਝ ਚਿਰ ਹੋ ਗਿਆ ਰਹਿੰਦਿਆਂ ਨੂੰ, ਉਹਦੇ ਪੇਟੋਂ ਬੱਚੇ ਦੀ ਉਮੀਦਵਾਰੀ ਹੋ ਗਈ ਉਹ ਲੜਕੀ ਦੇ। ਉਸ ਨੂੰ ਕਹਿਣ ਲੱਗੀ ਵੀ ਮੇਰਾ ਤੂੰ ਸ਼ਹਿਰ ਵੀ ਵੇਖ ਲਿਆ, ਮੇਰੇ ਸ਼ਹਿਰ ਸ਼ਾਦੀ ਵੀ ਕਰਾ ਲਈ, ਆਪਦਾ ਸ਼ਹਿਰ ਵਿਖਾ, ਲੈ ਕੇ ਚੱਲ ਮੈਨੂੰ, ਆਪਦਾ ਮਾਂ ਪਿਓ ਵਿਖਾ। ਉੱਥੋਂ ਜਦੋਂ ਲੈ ਕੇ ਆਇਆ ਤੇ ਮਹਿਲਾਂ ਚ ਆਇਆ ਤੇ ਦੂ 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 ਹੋ ਗਈ ਵੀ ਰਾਜੇ ਦੇ ਲੜਕੇ ਨੇ ਵਿਆਹ ਕਰਾਇਆ, ਵਿਆਹ ਕਰਾਇਆ, ਕੁੜੀ ਲੜਕੇ ਤੋਂ ਵੀ ਸੁਨੱਖੀ ਤੇ ਸੋਹਣੀ ਹੈ। ਮਾਰ ਵਧਾਈਆਂ ਵਾਲਿਆਂ ਨੇ ਵਿਹੜਾ ਭਰਤਾ। ਜਦੋਂ ਵਿਹੜਾ ਭਰਤਾ ਤੇ ਦੂਜੇ ਦਿਨ ਉਹ ਫੇਰ ਗਿਆ ਨਦੀ ਤੇ ਇਸ਼ਨਾਨ ਕਰਨ, ਉਹ ਮਾਈ ਉੱਥੇ ਹੀ ਖੜ੍ਹੀ। ਉਹਨੂੰ ਪੁੱਛਣ ਲੱਗੀ, ਕਹਿੰਦੀ, ਬੱਚੂ ਵਿਆਹ ਕਰਾ ਲਿਆ? ਕਹਿੰਦਾ, ਹਾਂ। ਕਹਿੰਦੀ, ਕਿੱਥੇ? ਕਹਿੰਦਾ, ਬਹੁਤ ਸ਼ਹਿਰ ਦੂਰ ਹੈ।
ਅੱਛਾ ਜੀ।
ਕਹਿੰਦੀ, ਕਿੱਥੇ ਕੁ? ਕਹਿੰਦੀ, ਜਿੱਥੇ ਤੂੰ ਵਿਆਹਿਆ ਉਹ ਧੋਬੀ ਹੈ, ਧੋਬੀਆਂ ਦੀ ਕੁੜੀ ਨਾਲ ਤੂੰ ਵਿਆਹਿਆ ਹੈ, ਉਹ ਤੇਰੀ ਭੈਣ ਹੈ।
ਅੱਛਾ ਜੀ।
ਆਪਦੇ ਮਾਂ ਪਿਓ ਨੂੰ ਪੁੱਛ ਲਈਂ ਵੀ ਕੁੜੀ ਹੋਈ ਸੀ ਕਿ ਨਹੀਂ। ਉਹਨਾਂ ਨੇ ਤੁਲੇ ਤੇ ਤਾਰਤੀ, ਉਹ ਫੜ ਲਈ ਧੋਬੀਆਂ ਨੇ। ਧੋਬੀਆਂ ਨੇ ਕੀਤੀ ਉਹਦੀ ਪਾਲਣਾ। ਤੂੰ ਧੋਬੀਆਂ ਦੇ ਘਰੇ ਵਿਆਹਿਆ। ਉਹ ਸ਼ਰਮ ਖਾ ਗਿਆ। ਸ਼ਰਮ ਖਾ ਕੇ ਤੇ ਨਿਕਲ ਗਿਆ, ਪਤਾ ਹੀ ਨਹੀਂ ਵੀ ਕਿੱਧਰ ਉੱਠ ਗਿਆ।
ਅੱਛਾ ਜੀ।
ਹੁਣ ਰਹਿ ਗਈ ਉਹ ਲੜਕੀ ਇਕੱਲੀ। ਉਹਦੇ ਪੇਟੋਂ 9 ਮਹੀਨਿਆਂ ਪਿੱਛੋਂ ਬੱਚਾ ਪੈਦਾ ਹੋਇਆ। ਜਦੋਂ ਲੜਕਾ ਪੈਦਾ ਹੋਇਆ ਤੇ ਲੜਕਾ ਮੁੰਡਿਆਂ ਦੇ ਵਿੱਚ ਖੇਡਣ ਜਾਇਆ ਕਰੇ, ਜਦੋਂ ਮਾੜੀ ਮੋਟੀ ਸੂਹ ਵਾਲਾ ਹੋ ਗਿਆ, ਉਹਨੂੰ ਮੁੰਡੇ ਕਿਹਾ ਕਰਨ, ਜਾ ਤੇਰੇ ਮਾਂ ਦਾ ਪਤਾ ਨਾ ਪਿਓ ਦਾ ਪਤਾ।
ਹਾਂ।
ਜਦੋਂ ਐ ਕਹਿੰਦੇ ਰਹੇ ਤੇ ਉਹ ਆਪਦੀ ਮਾਂ ਨੂੰ ਕਹਿਣ ਲੱਗਾ, ਮਾਂ, ਵੀ ਮੇਰਾ ਪਿਓ ਕਿੱਥੇ ਆ? ਪਿਓ ਦੱਸ। ਹੁਣ ਉਹ ਕੀ ਦੱਸੇ?
ਜਦੋਂ ਖਹਿੜੇ ਪੈ ਗਿਆ, ਉਹ ਕਹਿਣ ਲੱਗਾ ਵੀ, ਕਹਿੰਦੀ ਉਹ ਰਾਜੇ ਦਾ ਨੌਕਰ ਸੀ।
ਅੱਛਾ ਜੀ।
ਘੋੜਿਆਂ ਦਾ ਵਪਾਰ ਕਰਦਾ ਹੁੰਦਾ ਸੀ। ਰਾਜਾ ਜਦੋਂ ਉਹਨੂੰ ਵਪਾਰ ਕਰਨ ਘੱਲਦਾ ਸੀ ਤੇ ਖੁਰਜੀਆਂ ਭਰ ਦਿੰਦਾ ਸੀ ਮਾਇਆ ਦੀਆਂ।
ਅੱਛਾ ਜੀ।
ਉਹ ਮਾਇਆ ਦੇ ਲਾਲਚ ਨਾਲ ਪਤਾ ਨਹੀਂ ਕਿਸੇ ਨੇ ਮਾਰਤਾ, ਕੀ ਬਣਿਆ ਕੀ ਨਾ ਬਣਿਆ, ਉਹ ਘਰੇ ਨਹੀਂ ਆਇਆ। ਕਹਿੰਦਾ ਫਿਰ ਮੈਂ ਆਪਦੇ ਪਿਓ ਨੂੰ ਭਾਲ ਕੇ ਲਿਆਉਣਾ।
ਅੱਛਾ ਜੀ।
ਉਹ ਕਹਿੰਦੀ ਇਹ ਵੀ ਸਿਆਪਾ ਪੈ ਗਿਆ ਵੀ ਉਹਨੂੰ ਕਿੱਥੋਂ ਭਾਲੂ ਇਹ? ਉਹਨੂੰ ਭਾਲਣ ਗਿਆ ਕਿਤੇ ਇਹ ਵੀ ਨਾ ਖਤਮ ਹੋ ਜੇ। ਉਹ ਰਿਆੜ ਪੈ ਗਿਆ। ਜਿਵੇਂ ਜਿਵੇਂ ਵੱਡਾ ਹੁੰਦਾ ਗਿਆ, ਉਵੇਂ ਉਵੇਂ ਉਹ ਕਹਵੇ ਮੈਂ ਆਪਦੇ ਪਿਓ ਭਾਲ ਕੇ ਲਿਆਉਣਾ। ਉਹ ਕਹਿੰਦੀ ਚੰਗਾ ਇਉਂ ਕਰ, ਜਦੋਂ ਤੂੰ ਜਾਣ ਜੋਗਾ ਹੋ ਗਿਆ, ਤੈਨੂੰ ਮੈਂ ਆਪ ਘੱਲੂੰਗੀ।
ਅੱਛਾ ਜੀ।
ਹੱਥੀਂ ਵਿਦਿਆ ਕਰੂੰਗੀ। ਹਾਂ। ਉਹ ਰਸਤੇ ਤੇ ਖੇਡਿਆ ਕਰ। ਰਸਤੇ ਤੇ ਖੇਡਿਆ ਕਰੇ। ਕਹਿੰਦੀ ਜਦੋਂ ਬੋਤਿਆਂ ਤੇ ਬੋਤੀਆਂ ਦੀ ਡਾਰ ਆਉਂਦੀ ਹੋਈ ਨਾ, ਉਦੋਂ ਮੈਨੂੰ ਦੱਸਣਾ ਆ ਕੇ।
ਅੱਛਾ ਜੀ।
ਇੱਕ ਦਿਨ ਬੋਤੇ ਤੇ ਬੋਤੀਆਂ ਦੀ ਡਾਰ ਬਾਗੜੀਏ ਲਈ ਆਉਣ।
ਅੱਛਾ।
ਉਹਨੇ ਭੱਜਾ ਭੱਜ ਕੇ ਤੇ ਆਪਦੀ ਮਾਂ ਨੂੰ ਦੱਸਤਾ। ਉਹ ਭੱਜੀ, ਉਹਨੇ ਡਾਰ ਰੋਕ ਲਈ।
ਅੱਛਾ ਜੀ।
ਉਹਨਾਂ ਨੂੰ ਕਹਿੰਦੀ ਵੀ ਮੈਂ ਬੋਤੀ ਲੈਣੀ ਹੈ, ਡਾਰ ਵਾਲਿਆਂ ਨੂੰ। ਉਹਨੇ ਆਪਦੀਆਂ ਅੱਖਾਂ ਦੀ ਚਾਨਣੀ ਦੇ ਨਾਲ ਬੋਤੀ ਦੀ ਸ਼ਨਾਖਤ ਕੀਤੀ ਵੀ ਕਿਹੜੀ ਬੋਤੀ ਦੇ ਪੇਟ 'ਚ ਬੱਚਾ, ਜਿਵੇਂ ਆਪਾਂ ਗੱਭਣ ਕਹਿ ਦਈਏ।
ਹਾਂ।
ਜਿਹੜੇ 'ਚ ਉਹਨੂੰ ਲੱਗੀ ਨਾ, ਉਹ ਲੈ ਲਈ ਉਹਨੇ। ਪੈਸੇ ਦੇਤੇ ਤੇ ਬੋਤੀ ਦੀ ਪਾਲਣਾ ਸ਼ੁਰੂ ਕਰਤੀ।
ਠੀਕ ਹੈ ਜੀ। ਹਾਂ।
ਜਦੋਂ ਬੋਤੀ ਨੇੜੇ ਆ ਗਈ ਘਰੇ।
ਅੱਛਾ ਜੀ।
ਕਹਿੰਦੀ ਵੀ ਆਹ ਬੋਤੀ ਸੂਣ ਵਾਲੀ ਆ, ਇਹਦਾ ਬੱਚਾ ਆਪਾਂ ਪੈਦਾ ਨਹੀਂ ਹੋਣ ਦੇਣਾ। ਪੇਟ 'ਚ ਰੰਬੀ ਫੇਰ ਕੇ ਤੇ ਬੱਚਾ ਉੱਤੇ ਹੀ ਚੱਕ ਲੈਣਾ। ਉਹਦੇ ਨਾਲ ਗੱਲਬਾਤ ਕਰ ਲਈ, ਕਹਿੰਦਾ ਠੀਕ ਆ। ਜਦੋਂ ਬੋਤੀ ਵੱਟ ਕਰਨ ਲੱਗੀ, ਉਹਨੇ ਰੰਬੀ ਫੇਰੀ, ਪੇਟ ਪਾੜ ਕੇ ਤੇ ਉਹਦੇ ਚੋਂ ਨਿਕਲਿਆ ਬੋਤਾ।
ਅੱਛਾ ਜੀ।
ਜਿਹੜੀ ਬੋਤੀ ਸੀ, ਉਹਨੂੰ ਕਹਿੰਦੀ ਵੀ ਇਹਨੂੰ ਲੈ ਜਾ ਚੱਕ ਕੇ।
ਅੱਛਾ ਜੀ।
ਇਹਦਾ ਜਿਹੜਾ ਚਮੜਾ, ਉਹ ਲਾਹ ਕੇ ਇਹਦੇ ਚਮੜੇ ਦੀਆਂ ਗੱਦੀਆਂ ਸਿਉਂਦੀਂ।
ਅੱਛਾ ਜੀ।
ਪੂਰਾ ਕਮਾ ਕੇ, ਜਿਵੇਂ ਆਪਾਂ ਕਹਿ ਦਈਏ ਵੀ ਚੰਗੀ ਜੁੱਤੀ ਚਿਲਕਦੀ ਆ, ਗੱਦੀਆਂ ਸਿਉਂਦੀਂ।
ਠੀਕ ਹੈ ਜੀ।
ਚਲੋ ਜੀ, ਉਹ ਲੈ ਗਿਆ, ਬੋਤੇ ਦੀ ਪਾਲਣਾ ਕਰਨ ਲੱਗ ਗਈ। ਉਹ ਨਿੱਤ ਕਿਹਾ ਕਰੇ, ਮਾਂ ਭਾਲਣ, ਮੈਂ ਜਾਣਾ ਭਾਲਣ।
ਜਦੋਂ ਬੋਤਾ ਵੀ ਡਾਰ ਹੋ ਗਿਆ ਤੇ ਉਹ ਵੀ ਡਾਰ ਹੋ ਗਿਆ, ਫਿਰ ਉਹਨੇ ਸੁਨਿਆਰਾ ਸੱਦਿਆ। ਕਹਿੰਦੀ ਸੋਨੇ ਦਾ ਧਲਿਆਰਾ, ਚਾਂਦੀ ਦੀਆਂ ਮੁਹਾਰਾਂ, ਜਿਵੇਂ ਆਪਾਂ ਰੱਸਾ ਉੱਤੇ ਫੜ ਕੇ ਬਹਿ ਜਾਂਦੇ ਕੰਡਿਆਲਾ, ਸੋਨੇ ਦੀਆਂ ਹੀ ਲਾਟੀਆਂ, ਇਹ ਬਣਾ ਦੇ। ਜਦੋਂ ਸਾਰਾ ਕੁਛ ਉਹਨੇ ਬਣਵਾ ਲਿਆ, ਕਰ ਲਿਆ, ਪੀਪਾ ਪੰਜੀਰੀ ਦਾ ਕਰਕੇ ਤੇ ਨਾਲ ਬੰਨ੍ਹਤਾ, ਕਹਿੰਦੀ ਲੈ ਹੁਣ ਭਾਲ ਕੇ ਲਿਆ। ਕਹਿੰਦਾ ਕੀ ਕਹੂੰ ਮੈਂ, ਉਹਦੀ ਕਿਵੇਂ ਪਤਾ ਲੱਗੂ ਮੈਨੂੰ? ਉਹ ਕਹਿੰਦੀ ਜਦੋਂ ਤੂੰ ਇੱਥੋਂ ਬੋਤਾ ਤੋਰਿਆ ਨਾ ਤੇ ਅਗਲੇ ਪਿੰਡ ਦੇ ਵਿੱਚ ਦੀ ਲੰਘੀਂ, ਵਿਚਾਲ ਦੀ, ਜਿੱਥੇ ਸੱਥ 'ਚ ਬੰਦੇ ਬੈਠੇ ਹੁੰਦੇ ਆ।
ਅੱਛਾ ਜੀ।
ਉਹ ਤੇਰਾ ਬੋਤਾ ਵੇਖ ਕੇ ਕਹਿਣਗੇ ਵੀ ਬੋਤਾ ਬੜਾ ਸ਼ਿੰਗਾਰਿਆ, ਬੋਤਾ ਬੋਤਾ ਹੀ ਹੈ। ਕਾਕਾ ਕਿੱਥੇ ਚੱਲਿਆ? ਤੂੰ ਕਹੀਂ ਅਣਜੰਮ ਕਰੇ ਤੇ ਮੈਂ ਬੈਠਾ। ਉਹ ਬੋਤਾ ਜੰਮਿਆ ਨਹੀਂ ਸੀ, ਪੇਟ ਪਾੜ ਕੇ ਚੱਕਿਆ ਸੀ। ਅਣਜੰਮ ਕਰੇ ਤੇ ਮੈਂ ਬੈਠਾ, ਉਹ ਉੱਤੇ ਕਰੇ ਦੀ ਮਾਈ, ਮਾਈ ਦੀਆਂ ਗੱਦੀਆਂ ਸਿਉਂ ਕੇ ਕੱਸੀਆਂ ਸੀ ਉੱਤੇ। ਅਣਜੰਮ ਕਰੇ ਤੇ ਮੈਂ ਬੈਠਾ ਤੇ ਉੱਤੇ ਕਰੇ ਦੀ ਮਾਈ, ਪਿਓ ਆਪਦੇ ਨੂੰ ਭਾਲਦਾ ਫਿਰਦਾ ਤੇ ਮਾਂ ਮੇਰੀ ਦਾ ਭਾਈ। ਤੂੰ ਜਿਹੜਾ ਸੁਣੇ ਕਹੇ ਭੈਣ ਦੇਣੋ, ਭੈਣ ਨਾਲ ਵਿਆਹ ਕਿਹੜਾ ਕਰਾ ਲੂ। ਪਿੰਡੋਂ ਪਿੰਡ ਫਿਰਦਾ ਰਿਹਾ, ਸਮਾਂ ਹੋ ਗਿਆ। ਜਿਹੜੇ ਪਿੰਡ ਉਹ ਰਹਿੰਦਾ ਸੀ, ਉਸ ਪਿੰਡ ਕਿਤੇ ਕੁਦਰਤ ਨੇ ਮੇਲ ਕਰਤੇ ਤੇ ਉਹ ਰਸਤੇ ਤੇ ਖੜ੍ਹਾ ਤੇ ਦਿਨ ਛਿਪ ਗਿਆ। ਜਦੋਂ ਲੰਘਿਆ ਕੋਲ ਦੀ, ਕਹਿੰਦਾ, ਆਹਾ, ਕਾਕਾ ਬੋਤਾ ਬੜਾ ਸ਼ਿੰਗਾਰਿਆ। ਕਹਿੰਦਾ, ਹਾਂ। ਕਿੱਥੇ ਚੱਲਿਆ? ਉਹ ਕਹਿੰਦਾ, ਖਾਲਸਾ ਸੁਣ ਲਾ, ਅਣਜੰਮ ਕਰੇ ਤੇ ਮੈਂ ਬੈਠਾ ਤੇ ਉੱਤੇ ਕਰੇ ਦੀ ਮਾਈ, ਪਿਓ ਆਪਦੇ ਨੂੰ ਭਾਲਦਾ ਫਿਰਦਾ, ਮਾਂ ਮੇਰੀ ਦਾ ਭਾਈ। ਜਦੋਂ ਇੰਨੀ ਗੱਲ ਕਹੀ ਤੇ ਕਾਲਜੇ 'ਚ ਜਾ ਖੁੱਭੀ ਵੀ ਮੇਰਾ ਵਿਆਹ ਮੇਰੀ ਭੈਣ ਨਾਲ ਹੋਇਆ ਸੀ, ਇਹ ਪੇਟ ਵਿੱਚ ਸੀ ਕਿ ਖਬਰਾਂ ਉਹੋ ਹੀ ਨਾ ਹੋਵੇ, ਤੇ ਜਿਹੜਾ ਦਿਲ ਸੀ ਨਾ, ਪਾਣੀ ਬਣ ਗਿਆ। ਕਹਿੰਦਾ, ਕਾਕਾ ਕਿੱਥੇ ਜਾਵੇਂਗਾ, ਹਨੇਰਾ ਹੋ ਜਾਣਾ, ਆ ਜਾ ਮੇਰੇ ਕੋਲੇ, ਰਾਤ ਕੱਟ ਲੈ। ਘਰੇ ਲੈ ਗਿਆ ਜਿੱਥੇ ਰਹਿੰਦਾ ਸੀ। ਉੱਤੋਂ ਉਹਦਾ ਸਮਾਨ ਲਾਹਿਆ, ਬੋਤਾ ਝਾੜਿਆ, ਚੁੰਮਿਆ ਵੀ ਮੇਰਾ ਹੀ ਹੈ। ਨਿਸ਼ਾਨਾ ਵੱਜ ਗਿਆ ਪੱਕਾ। ਰੋਟੀ ਟੁੱਕ ਖਵਾਇਆ, ਨੁਹਾਇਆ ਧੁਆਇਆ, ਰਾਤ ਨੂੰ ਜਦੋਂ ਪਏ, ਕਹਿੰਦਾ, ਕਾਕਾ, ਉਹ ਨਹੀਂ ਤੈਨੂੰ ਥਿਆਉਣਾ। ਇੰਨੇ ਚਿਰ ਦਾ ਤੂੰ ਕਿਉਂ ਤੁਰਿਆ ਫਿਰਦਾ? ਪਿਓ ਤਾਂ 20 ਬਣ ਜਾਂਦੇ ਆ। ਉਹ ਕਹਿੰਦਾ, ਖਾਲਸਾ ਗੱਲ ਸੁਣ ਲਾ, ਆਹ ਗੱਲ ਮੁੜ ਕੇ ਨਾ ਕਵੀਂ ਜ਼ਬਾਨ ਚੋਂ। ਮੈਂ ਆਪਦਾ ਜਿੰਨਾ ਚਿਰ ਪਿਓ ਨਹੀਂ ਨਾ ਭਾਲਦਾ, ਜੇ ਉਹ ਨਾ ਗਿਆ ਤੇ ਘਰੇ ਮੈਂ ਵੀ ਨਹੀਂ ਜਾਣਾ।
ਅੱਛਾ।
ਕਹਿੰਦਾ, ਤੁਹਾਡੀ ਭੈਣ ਆ, ਇਹ ਵੀ, ਇਹ ਤਾਂ ਇਹ ਵੀ ਜਾਊ। ਫਿਰ ਉਹਨੂੰ ਦੱਸਣਾ ਪੈ ਗਿਆ ਵੀ ਮੇਰਾ ਵਿਆਹ ਹੋਇਆ ਸੀ। ਉਹ ਕਹਿੰਦਾ, ਫਿਰ ਤੇਰਾ ਹੋਇਆ ਤੇ ਜੇ ਤੂੰ ਖੁੱਦੋਂ ਫਰੋਲੀ ਤਾਂ ਪਤਾ ਲੱਗਾ, ਤੂੰ ਨਹਾ ਕੇ ਆਪਦਾ ਤੁਰਿਆ ਆਉਂਦਾ। ਤੇ ਕਹਿੰਦਾ, ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ, ਤੇ ਘਰੇ ਚੱਲ, ਤੇ ਮੈਨੂੰ ਤਾਂ ਟਿਕਣ ਨਹੀਂ ਦਿੰਦੇ ਆਂਢੀ ਗੁਆਂਢੀ। ਫਿਰ ਉਹ ਆਪਦੇ ਪਿਓ ਨੂੰ ਘਰੇ ਲੈ ਕੇ ਆਇਆ ਸੀ ਕਿ ਪਿਓ ਦੀ ਮੰਜ਼ਿਲ ਇੰਨੀ ਹੈ।